ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਵਾਹ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ, ਫਾਰਸੀ ਦਾ ਸ਼ਬਦ ਹੈ, ਮਹਾਨ ਕੋਸ਼ ਵਿੱਚ ਲਿਖਿਆ ਹੋਇਆ ਇਹਦਾ ਅਰਥ ਹੈ, ਉੱਥੋਂ ਪੜ੍ਹਿਆ ਜਾ ਸਕਦਾ। ਗੁਰੂ ਸ਼ਬਦ ਸੰਸਕ੍ਰਿਤ ਭਾਸ਼ਾ ਵਿੱਚੋਂ ਹੈ। ਤੋ ਵਾਹ ਗੁਰੂ ਦਾ ਮਤਲਬ ਹੈ ਗੁਰੂ ਜੀ ਤੁਸੀਂ ਧੰਨ ਹੋ, ਖਾਲਸਾ ਤੁਹਾਡਾ ਸਾਜਿਆ ਹੋਇਆ ਹੈ, ਖਾਲਸੇ ਦੀ ਫਤਿਹ ਵੀ ਤੁਹਾਡੀ ਬਖਸ਼ਿਸ਼ ਹੁੰਦੀ ਹੈ। ਗੁਰੂ ਪਿਆਰਿਓ, ਅੱਜ ਵਿਚਾਰ ਕਰਦੇ ਹਾਂ ਸਿੱਖ ਰਹਿਤ ਮਰਿਯਾਦਾ ਨੂੰ ਬਣਾਉਣ ਵਿੱਚ 14 ਸਾਲ ਸੰਨ 1931 ਤੋਂ 1945 ਤੱਕ ਲਾਏ ਗਏ, 14 ਸਾਲ, ਤਾਂ ਜੋ ਸਿੱਖੀ ਦੀਆਂ ਜੜ੍ਹਾਂ ਵਿੱਚ ਬਿਪਰਵਾਦੀ ਸੋਚ ਦਾ ਤੇਲ ਪਾਇਆ ਜਾ ਸਕੇ। ਉੱਧਰੋਂ ਸੰਸਾਰ ਦੀ ਦੂਜੀ ਜੰਗ ਚੱਲ ਰਹੀ ਸੀ ਤੇ ਉੱਧਰ ਇਹ ਸਿੱਖ ਰਹਿਤ ਮਰਿਯਾਦਾ ਦਾ ਖਰੜਾ ਤਿਆਰ ਕੀਤਾ ਜਾ ਰਿਹਾ ਸੀ ਸਿੱਖੀ ਨੂੰ ਢਾਹ ਲਾਉਣ ਵਾਸਤੇ। ਤੋ ਦਾਸ ਦਾ ਇੱਕ ਆਰਟੀਕਲ ਖਾਲਸਾ ਨਿਊਜ਼ ਆਨਲਾਈਨ ਵਿੱਚ ਪੋਸਟ ਹੋਇਆ ਸੀ ਤੇ ਉਸ ਦੇ ਅੰਸ਼ ਆਪਾਂ ਇੱਥੇ ਸ਼ੇਅਰ ਕਰ ਰਹੇ ਹਾਂ। ਤੇ ਆਓ ਆਪਾਂ ਚੱਲਦੇ ਹਾਂ ਉਸ ਆਰਟੀਕਲ ਵੱਲ। ਸਿੱਖ ਰਹਿਤ ਮਰਿਯਾਦਾ ਨੂੰ ਬਣਨ ਵਿੱਚ 14 ਸਾਲ ਕਿਉਂ ਲੱਗੇ? ਸਿੱਖ ਰਹਿਤ ਮਰਿਯਾਦਾ ਦੇ 24 ਪੰਨੇ ਹਨ, ਜਿਨ੍ਹਾਂ ਨੂੰ ਲਿਖਣ ਵਿੱਚ 14 ਸਾਲ ਜਾਂ 168 ਮਹੀਨੇ ਲੱਗੇ। ਇਸ ਤੋਂ ਗਣਿਤ ਵਿਧੀ ਨਾਲ ਪਤਾ ਲੱਗਦਾ ਹੈ ਕਿ ਰਹਿਤ ਮਰਿਯਾਦਾ ਦਾ ਇੱਕ ਪੰਨਾ ਲਿਖਣ ਲਈ 7 ਮਹੀਨੇ ਲੱਗੇ। ਜੇ ਇੱਕ ਪੰਨੇ ਦੇ ਔਸਤ 140 ਸ਼ਬਦ ਵੀ ਗਿਣੇ ਜਾਣ ਤਾਂ ਇੱਕ ਮਹੀਨੇ ਯਾਨੀ 30 ਦਿਨਾਂ ਵਿੱਚ ਖਰੜੇ ਦੇ ਕੇਵਲ 20 ਸ਼ਬਦ ਹੀ ਲਿਖੇ ਗਏ ਇੱਕ ਮਹੀਨੇ ਵਿੱਚ। ਭਾਰਤ ਦੇ ਸੰਵਿਧਾਨ ਦਾ ਖਰੜਾ ਤਿਆਰ ਕਰਨ ਵਿੱਚ ਵੀ 14 ਸਾਲ ਨਹੀਂ ਲੱਗੇ। ਸੰਵਿਧਾਨ ਦਾ ਖਰੜਾ 2 ਸਾਲ 11 ਮਹੀਨੇ ਅਤੇ 18 ਦਿਨਾਂ ਵਿੱਚ ਹੀ ਤਿਆਰ ਹੋ ਗਿਆ ਸੀ ਭਾਰਤੀ ਸੰਵਿਧਾਨ ਦਾ ਖਰੜਾ। ਰਹਿਤ ਮਰਿਯਾਦਾ ਦਾ ਖਰੜਾ ਬਣਾਉਣ ਲਈ ਕਿਉਂ 14 ਸਾਲ ਲਾਏ ਗਏ? ਇਹ ਬੜੀ ਸਾਜ਼ਿਸ਼ ਵਾਲੀ ਗੱਲ ਹੈ। ਮਹਾਨ ਕੋਸ਼ ਦੀ ਰਚਨਾ ਵੀ ਭਾਈ ਕਾਹਨ ਸਿੰਘ ਨਾਭਾ ਨੇ 14 ਸਾਲਾਂ ਵਿੱਚ ਕੀਤੀ। ਮਹਾਨ ਕੋਸ਼ ਦੇ ਆਕਾਰ ਦੇ ਸਾਹਮਣੇ ਸਿੱਖ ਰਹਿਤ ਮਰਿਯਾਦਾ ਦਾ ਆਕਾਰ ਕੁਝ ਵੀ ਨਹੀਂ ਹੈ। ਮਹਾਨ ਕੋਸ਼ ਦੇ ਇੱਕ ਪੰਨੇ ਉੱਤੇ ਲਿਖੇ ਔਸਤ 1200 ਸ਼ਬਦ ਹਨ। ਮਹਾਨ ਕੋਸ਼ ਦਾ ਇੱਕ ਪੰਨਾ ਲਿਖਣ ਲਈ 4 ਦਿਨ ਲੱਗੇ, ਜਦੋਂ ਕਿ ਰਹਿਤ ਮਰਿਯਾਦਾ ਦਾ ਇੱਕ ਪੰਨਾ 7 ਮਹੀਨਿਆਂ ਵਿੱਚ ਲਿਖਿਆ ਗਿਆ, ਸਿਰਫ ਇੱਕ ਪੰਨਾ। ਮਹਾਨ ਕੋਸ਼ ਲਿਖਣ ਵਾਲਾ ਕੇਵਲ ਇੱਕ ਵਿਅਕਤੀ ਸੀ, ਜਦੋਂ ਕਿ ਮਰਿਯਾਦਾ ਦੇ ਖਰੜੇ ਨੂੰ ਬਣਾਉਣ ਵਾਲੇ 25 ਵਿਅਕਤੀ ਨਿਯੁਕਤ ਕੀਤੇ ਗਏ ਸਨ। 14 ਸਾਲਾਂ ਵਿੱਚ ਇੱਕ ਬੱਚਾ ਅੱਠਵੀਂ ਜਮਾਤ ਪਾਸ ਕਰ ਲੈਂਦਾ ਹੈ ਤੇ ਇੱਥੇ ਖਰੜੇ ਨੂੰ ਬਣਾਉਣ ਲਈ, ਸਿੱਖ ਮਰਿਯਾਦਾ ਦੇ ਖਰੜੇ ਨੂੰ ਬਣਾਉਣ ਲਈ 14 ਸਾਲ ਕਿਉਂ ਲੱਗੇ? ਇਹ ਸਿੱਖ ਰਹਿਤ ਮਰਿਯਾਦਾ ਗੁਰਬਾਣੀ ਨਹੀਂ, ਇਹ ਖਾਲਸਾ ਨਿਊਜ਼ ਆਨਲਾਈਨ ਉਹਨਾਂ ਨੇ ਇਹ ਇੱਥੇ ਲੋਗੋ ਬਣਾ ਕੇ ਆਪਣਾ ਇੱਥੇ ਸਾਰਾ ਕੁਝ ਲਿਖਿਆ ਹੈ। ਤੇ ਲਿਖਿਆ, ਜਿੰਨਾ ਚਿਰ ਸਿੱਖ ਰਹਿਤ ਮਰਿਯਾਦਾ ਦੇ ਖਰੜੇ ਵਿੱਚੋਂ, ਹੁਣ ਖਰੜਾ ਜਿਹੜਾ ਹੈ ਇਹ ਭਾਵੇਂ ਡਾਕੂਮੈਂਟ ਬਣ ਚੁੱਕਾ ਹੈ, ਬਿਪਰਵਾਦੀ ਅੰਸ਼ਾਂ ਨੂੰ ਬਾਹਰ ਕੱਢ ਕੇ ਇਸ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਅਨੁਸਾਰ ਸੁਧਾਈ ਨਹੀਂ ਹੁੰਦੀ, ਕੌਮ ਦੇ ਨਿਆਰੇਪਨ ਦਾ ਭਵਿੱਖ ਖਤਰੇ ਤੋਂ ਖਾਲੀ ਨਹੀਂ ਹੈ। ਇਹ ਇਹਨਾਂ ਨੇ ਆਪਣੇ ਲੋਗੋ ਦੇ ਨਾਲ ਇੱਥੇ ਲਿਖਿਆ। ਅੱਗੇ ਚੱਲਦੇ ਹਾਂ। ਅੰਗਰੇਜ਼ ਸਰਕਾਰ ਅਤੇ ਸਨਾਤਨਵਾਦੀ ਜਥੇਬੰਦੀਆਂ ਸਿੱਖਾਂ ਵਿੱਚ ਫੁੱਟ ਪਾਉਣ ਲਈ ਦ੍ਰਿੜ ਸਨ। ਗੁਰਦੁਆਰਾ ਸੁਧਾਰ ਲਹਿਰ ਸੰਨ 1920 ਤੋਂ 1925 ਤੱਕ ਚੱਲੀ ਤੇ ਇਸ ਤਰ੍ਹਾਂ ਹੀ ਸਿੱਖਾਂ ਦੀ ਚੜ੍ਹਦੀ ਕਲਾ ਹੋ ਗਈ। ਗੁਰਦੁਆਰਿਆਂ ਵਿੱਚੋਂ ਮਹੰਤਾਂ ਨੂੰ ਬਾਹਰ ਕੱਢਿਆ ਗਿਆ। ਅੰਗਰੇਜ਼ ਸਰਕਾਰ ਸਮੇਤ ਬਿਪਰਵਾਦੀ ਜਥੇਬੰਦੀਆਂ ਸਿੱਖੀ ਵਿਰੁੱਧ ਕਚੀਚੀਆਂ ਵੱਢ ਰਹੀਆਂ ਸਨ ਇਸ ਸਿੱਖਾਂ ਦੀ ਜਿੱਤ ਨੂੰ ਦੇਖ ਕੇ। ਇਹ ਜਥੇਬੰਦੀਆਂ ਐਸੇ ਮੌਕੇ ਦੀ ਉਡੀਕ ਵਿੱਚ ਸਨ ਜਦੋਂ ਉਹ ਸਿੱਖਾਂ ਵਿੱਚ ਬਿਪਰਵਾਦ ਰਾਹੀਂ ਭਰਾ ਮਾਰੂ ਜੰਗ ਦੇ ਬੀਜ ਬੀਜ ਸਕਣ। ਇਹ ਸਮਾਂ ਸੀ ਰਹਿਤ ਮਰਿਯਾਦਾ ਦਾ ਖਰੜਾ ਤਿਆਰ ਕਰਨ ਦਾ। ਅੰਗਰੇਜ਼ ਸਰਕਾਰ ਦੇ 36 ਮੈਂਬਰ ਵੀ ਸਿੱਖੀ ਦੀਆਂ ਜੜ੍ਹਾਂ ਵੱਢਣ ਲਈ ਸ਼੍ਰੋਮਣੀ ਕਮੇਟੀ ਵਿੱਚ ਹੀ ਸ਼ਾਮਲ ਕੀਤੇ ਗਏ ਸਨ। ਜਦੋਂ ਤੱਕ ਖਰੜੇ ਵਿੱਚ ਬਿਪਰਵਾਦੀ ਅਤੇ ਸਨਾਤਨਵਾਦੀ ਅੰਸ਼ ਪੂਰੀ ਤਰ੍ਹਾਂ ਸ਼ਾਮਲ ਨਹੀਂ ਹੋ ਸਕੇ, ਓਨਾ ਚਿਰ ਖਰੜਾ ਪ੍ਰਵਾਨ ਨਹੀਂ ਹੋਣ ਦਿੱਤਾ ਗਿਆ। ਇਹੀ ਕਾਰਨ ਹੈ ਕਿ 24 ਪੰਨਿਆਂ ਦੇ ਇਸ ਖਰੜੇ ਨੂੰ ਲਿਖਣ ਲਈ 14 ਸਾਲ ਲੱਗ ਗਏ। ਇਸ ਖਰੜੇ ਨੇ ਸਿੱਖ ਰਹਿਤ ਮਰਿਯਾਦਾ ਰੂਪ ਧਾਰ ਕੇ ਸਿੱਖੀ ਦੀਆਂ ਜੜ੍ਹਾਂ ਵਿੱਚ ਬਿਪਰਵਾਦ ਦਾ ਤੇਲ ਪਾਇਆ। ਇਸ ਮਰਿਯਾਦਾ ਨੇ ਹੀ ਸਿੱਖਾਂ ਨੂੰ ਸਿੱਖਾਂ ਦੇ ਵੈਰੀ ਬਣਾ ਦਿੱਤਾ ਹੋਇਆ ਹੈ। ਇਸ ਮਰਿਯਾਦਾ ਨੇ ਹੀ ਘਰਾਂ ਘਰਾਂ ਵਿੱਚ ਪਰਿਵਾਰ ਦੋ ਫਾੜ ਕੀਤੇ ਹੋਏ ਹਨ। ਇਸ ਮਰਿਯਾਦਾ ਨੇ ਹੀ ਗੁਰਦੁਆਰੇ ਦੇ ਪ੍ਰਚਾਰਕ ਵੰਡ ਦਿੱਤੇ ਹਨ। ਕਿਹਾ ਗਿਆ ਹੈ ਕਿ ਸਿੱਖ ਮਰਿਯਾਦਾ ਦੇ ਖਰੜੇ ਨੂੰ ਬੁੱਧੀਜੀਵੀਆਂ ਨੇ ਬਣਾਇਆ ਹੈ ਤੇ ਤਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਤੇ ਇਸ ਅਨੁਸਾਰ ਪਾਹੁਲ ਦੇਣ ਦੀ ਮਰਿਯਾਦਾ ਚੱਲ ਰਹੀ ਹੈ। ਹੁਣ ਸਵਾਲ ਇੱਥੇ ਖੜ੍ਹੇ ਹੁੰਦੇ ਹਨ ਕਿ ਬੁੱਧੀਜੀਵੀ ਗੁਰੂ ਜੀ ਤੋਂ ਮਹਾਨ ਹੋ ਗਏ? ਕੀ ਬੁੱਧੀਜੀਵੀਆਂ ਦੀ ਲਿਖੀ ਪਾਹੁਲ ਦੀ ਮਰਿਯਾਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਵਾਲੀ ਮਰਿਯਾਦਾ ਤੋਂ ਉੱਚੀ ਬਣ ਗਈ? ਬੁੱਧੀਜੀਵੀਆਂ ਨੂੰ ਕੀ ਹੱਕ ਸੀ ਕਿ ਉਹ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਵੱਲੋਂ ਬਣਾਏ ਗਏ ਅਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਪ੍ਰਮਾਣਿਤ ਕੀਤੇ ਛਾਪੇ ਦੀ ਬੀੜ ਦੇ ਪਹਿਲੇ 13 ਪੰਨਿਆਂ ਵਾਲੇ ਨਿੱਤ ਨੂੰ ਭੰਗ ਕਰਕੇ ਇਸ ਵਿੱਚ ਵਾਧੇ ਕਰਦੇ? ਬੁੱਧੀਜੀਵੀਆਂ ਨੂੰ ਇਹ ਕੀ ਹੱਕ ਸੀ? ਇਹ ਹੱਕ ਕਿਸ ਨੇ ਦਿੱਤਾ?
ਬੁੱਧੀਜੀਵੀਆਂ ਨੂੰ ਕੀ ਹੱਕ ਸੀ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਹਰੋਂ ਕਿਸੇ ਹੋਰ ਸ਼ਰੀਕ ਦੀਆਂ ਕੱਚੀਆਂ ਅਤੇ ਦੁਰਗਾ ਮਹਾਂਕਾਲ ਦੀ ਪੂਜਾ ਵਾਲੀਆਂ ਅਪਰਵਾਨਿਤ ਰਚਨਾਵਾਂ ਸਿੱਖਾਂ ਦੇ ਨਿਤਨੇਮ ਅਤੇ ਪਾਹੁਲ ਛਕਾਉਣ ਵਿੱਚ ਸ਼ਾਮਲ ਕਰਦੇ? ਇਹ ਉਹਨਾਂ ਨੂੰ ਕਿਸ ਨੇ ਹੱਕ ਦਿੱਤਾ ਸੀ? ਬੁੱਧੀਜੀਵੀਆਂ ਨੂੰ ਕੀ ਹੱਕ ਸੀ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ 22 ਵਾਰਾਂ ਦੀਆਂ 400 ਤੋਂ ਵੱਧ ਪੌੜੀਆਂ ਛੱਡ ਕੇ ਦੁਰਗਾ ਦੇ ਪੂਜਾ ਪਾਠ ਵਾਲੀ ਪੌੜੀ ਵਾਰ ਦੁਰਗਾ ਕੀ ਵਿੱਚੋਂ ਲੈ ਕੇ ਸਿੱਖ ਅਰਦਾਸ ਵਿੱਚ ਸ਼ਾਮਲ ਕਰਦੇ? ਇਹ ਹੱਕ ਬੁੱਧੀਜੀਵੀਆਂ ਨੇ ਕਿੱਥੋਂ ਲਿਆ? ਕੀ ਬੁੱਧੀਜੀਵੀਆਂ ਨੂੰ ਮਨਮਤ ਕਰਨ ਦਾ ਇਹ ਹੱਕ ਪੰਜ ਪਿਆਰਿਆਂ ਨੇ ਦਿੱਤਾ ਸੀ? ਬੁੱਧੀਜੀਵੀਆਂ ਨੂੰ ਕੀ ਗੁਰ ਕੀ ਕਰਨੀ ਤੇ ਉਂਗਲ ਉਠਾਉਣ ਦਾ ਕੋਈ ਹੱਕ ਸੀ ਅਤੇ ਇਹ ਹੱਕ ਕਿਸ ਨੇ ਦਿੱਤਾ ਸੀ? ਕਿਉਂਕਿ ਗੁਰੂ ਕੀ ਕਰਨੀ, ਗੁਰੂ ਜੀ ਨੇ ਜੋ ਮਰਿਆਦਾ ਸਾਨੂੰ ਬਣਾ ਕੇ ਦਿੱਤੀ, ਨਿਤਨੇਮ ਬਣਾ ਕੇ ਦਿੱਤਾ ਗੁਰੂ ਗ੍ਰੰਥ ਸਾਹਿਬ ਵਿੱਚ, ਇਹ ਗੁਰੂ ਦੀ ਕਰਨੀ ਸੀ। ਇਹਦੇ ਉਂਗਲ ਉਠਾਉਣ ਦਾ ਹੱਕ ਜਿਹੜਾ ਬੁੱਧੀਜੀਵੀਆਂ ਨੂੰ ਕਿਸ ਨੇ ਦਿੱਤਾ? ਸਿੱਖ ਦਾ ਇੱਕ ਹੀ ਪਿਓ ਸੀ ਗੁਰੂ ਪਰਮੇਸ਼ਰ, ਪਰ ਇਸ ਮਰਿਆਦਾ ਨੇ ਸਿੱਖਾਂ ਦੇ ਦੋ ਪਿਓ ਬਣਾ ਦਿੱਤੇ। ਦਸਮ ਗ੍ਰੰਥ ਵੀ ਸਿੱਖਾਂ ਦਾ ਪਿਓ ਬਣਾ ਦਿੱਤਾ। ਸੁਹਾਗਣੀ ਦਾ ਇੱਕ ਹੀ ਪਤੀ ਹੁੰਦਾ ਹੈ, ਪਰ ਇਸ ਖਰੜੇ ਨੇ ਸਿੱਖ ਜੀਵ ਰੂਪ ਇਸਤਰੀ ਨੂੰ ਦੁਹਾਗਣੀ ਬਣਾ ਦਿੱਤਾ ਹੈ। ਗੁਰੂ ਪਰਮੇਸ਼ਰ ਦਾ ਕੋਈ ਸ਼ਰੀਕ ਨਹੀਂ ਹੋ ਸਕਦਾ, ਪਰ ਇਸ ਮਰਿਆਦਾ ਨੇ ਦਸਮ ਗ੍ਰੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਰੀਕ ਬਣਾ ਦਿੱਤਾ ਹੈ। ਕੀ ਸਿੱਖਾਂ ਦੇ ਨਿਆਰੇਪਨ ਨੂੰ ਇਸ ਮਰਿਆਦਾ ਨੇ ਨਿਆਰਾ ਛੱਡਿਆ ਹੈ? ਬਿਪਰਵਾਦੀ ਪ੍ਰਭਾਵ ਨੂੰ ਸਿੱਖਾਂ ਉੱਪਰ ਪੂਰੀ ਤਰ੍ਹਾਂ ਭਾਰੂ ਕਰਨ ਲਈ ਕੀ ਸ਼੍ਰੋਮਣੀ ਕਮੇਟੀ ਨੇ ਇਸ ਮਰਿਆਦਾ ਦੀ ਕੀਰਤਨ ਵਾਲੀ ਮੱਦ ਵਿੱਚ ਤਬਦੀਲੀ ਕਰਕੇ ਦਸਮ ਗ੍ਰੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਰੀਕ ਵਜੋਂ ਮਾਨਤਾ ਨਹੀਂ ਦਿੱਤੀ? ਉੱਥੇ ਲਿਖ ਦਿੱਤਾ ਸ਼੍ਰੋਮਣੀ ਕਮੇਟੀ ਨੇ ਕਿ ਦਸਮ ਗ੍ਰੰਥ ਦੀਆਂ ਰਚਨਾਵਾਂ ਜਿਹੜੀਆਂ ਉਹ ਵੀ ਕੀਰਤਨ ਵਿੱਚ ਪੜ੍ਹੀਆਂ ਜਾ ਸਕਦੀਆਂ। ਇਹ ਚੇਂਜ ਜਿਹੜੀ ਹੈ, ਇਹ ਸ਼੍ਰੋਮਣੀ ਕਮੇਟੀ ਨੇ ਖੁਦ ਇਹ ਕਰ ਦਿੱਤੀ ਹੋਈ ਹੈ। ਜਿੰਨਾ ਚਿਰ ਸਿੱਖ ਰਹਿਤ ਮਰਿਆਦਾ ਵਿੱਚੋਂ ਬਿਪਰਵਾਦੀ ਅੰਸ਼ ਨੂੰ ਬਾਹਰ ਕੱਢ ਕੇ ਇਸ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੇ ਨਿਤਨੇਮ ਅਨੁਸਾਰ ਸੁਧਾਈ ਨਹੀਂ ਹੁੰਦੀ, ਕੌਮ ਦੇ ਨਿਆਰੇਪਨ ਦਾ ਭਵਿੱਖ ਖਤਰੇ ਤੋਂ ਖਾਲੀ ਨਹੀਂ। ਸਿੱਖ ਕੌਮ ਵਿੱਚ ਕਦੇ ਵੀ ਏਕਤਾ ਨਹੀਂ ਹੋ ਸਕਦੀ। ਸਿੱਖ ਕੌਮ ਦੇ ਭਵਿੱਖ ਦੀ ਚਿੰਤਾ ਕਰਨ ਵਾਲਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਣੀਆਂ ਨੂੰ ਹੀ ਸਿੱਖਾਂ ਦੇ ਨਿਤਨੇਮ ਅਤੇ ਪਾਹੁਲ ਛੁਆਉਣ ਵਿੱਚ ਸ਼ਾਮਲ ਕਰਨ ਦੀ ਅਗਵਾਈ ਦੇਣੀ ਚਾਹੀਦੀ ਹੈ। ਸਮੇਂ ਦੀ ਇਹ ਮੰਗ ਹੈ। ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਬੁੱਧੀਜੀਵੀਆਂ ਦਾ ਹੁਕਮ ਮਹਾਨ ਨਹੀਂ, ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਮਹਾਨ ਹੈ। ਪਿਛਲੀਆਂ ਗਲਤੀਆਂ ਤੋਂ ਤੋਬਾ ਕਰਕੇ ਅਗਾਂਹ ਸਿੱਧੇ ਕੇਵਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਸੱਚਾ ਮਾਰਗ ਦਰਸ਼ਕ ਬਣਾਉਣ ਵਿੱਚ ਹੀ ਕੌਮ ਦਾ ਭਲਾ ਹੈ ਅਤੇ ਸਿੱਖ ਆਗੂਆਂ ਨੂੰ ਇਸੇ ਦਿਸ਼ਾ ਵਿੱਚ ਹੀ ਕੰਮ ਕਰਨਾ ਚਾਹੀਦਾ ਹੈ। ਤੋ ਇਹ ਸੀ ਪਿਆਰਿਓ ਆਰਟੀਕਲ ਜਿਹੜਾ ਕਿ ਖਾਲਸਾ ਨਿਊਜ਼ ਆਨਲਾਈਨ ਉੱਤੇ ਇਹ ਪੋਸਟ ਹੋਇਆ ਸੀ, ਤੋ ਆਪ ਜੀ ਨਾਲ ਸਾਂਝਾ ਕੀਤਾ ਹੈ। ਸਮੂਹ ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਿੱਖ ਰਹਿਤ ਮਰਿਯਾਦਾ ਨੂੰ ਬਣਾਉਣ ਵਿੱਚ 14 ਸਾਲ ਦਾ ਸਮਾਂ ਕਿਉਂ ਲੱਗ ਗਿਆ, ਇਸ ਬਾਰੇ ਆਪਾਂ ਵਿਚਾਰ ਕੀਤੀ ਹੈ, ਕਿਵੇਂ ਬਿਪਰਵਾਦੀ ਅੰਸ਼ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲੇ ਨਿਤਨੇਮ ਵਿੱਚ ਸ਼ਾਮਲ ਕੀਤੇ ਗਏ। ਇਹ ਇੱਕ ਸਾਜ਼ਿਸ਼ ਸੀ ਸਿੱਖ ਰਹਿਤ ਮਰਿਯਾਦਾ ਰਾਹੀਂ, ਜਿਹੜੀ ਸਿੱਖਾਂ ਦੇ ਵਿਰੁੱਧ ਘੜੀ ਗਈ।